ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬਘੇਲੇ ਦੇ ਵਿੱਚ। ਬਘੇਲਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਝੰਡਿਆਣੇ ਦਾ ਗਵਾਂਢੀ ਪਿੰਡ ਆ, ਮੰਗੇ ਦਾ ਗਵਾਂਢੀ ਪਿੰਡ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਬਗੜਾ ਯਾਰ ਆਪਣਾ ਬਾਈ ਮਾਹਲੇ ਵਾਲਾ। ਤੇ ਬਾਈ ਉਹਨਾਂ ਦੇ ਕੋਲ ਤਿੰਨ ਜਰਸੀ ਦੇ ਨਗੀਨੇ ਆ, ਭਾਅ ਵੀ ਨਗੀਨੇ ਵਾਲੇ ਆ, ਖੂਬਸੂਰਤੀ ਵੀ ਨਗੀਨੇ ਵਾਲੀ ਆ, ਥਣ ਵੀ ਨਗੀਨੇ ਵਾਲੇ ਆ। ਸਾਰੀ ਗੱਲਬਾਤ ਕਰਦੇ ਆ ਬਾਈ ਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਬਗੜੇ ਬਾਈ, ਕੀ ਹਾਲ ਚਾਲ ਆ?
ਬਹੁਤ ਵਧੀਆ, ਬਹੁਤ ਵਧੀਆ, ਚੜ੍ਹਦੀ ਕਲਾ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ 'ਚ ਆ? ਠੀਕ ਹੈ। ਅੱਛਾ, ਪਹਿਲੇ ਨੰਬਰ ਤੇ ਵਿਚਾਰੜੀ ਵੱਛੀ ਤੋਂ ਸ਼ੁਰੂਆਤ ਕਰਨੀ ਆ, ਮੈਨੂੰ ਬਾਹਲੀ ਨਜਾਇਜ਼ ਚੰਗੀ ਲੱਗੀ ਜਾਂਦੀ। ਕੀ ਡਿਟੇਲ ਆ ਬਾਈ ਇਹਦੀ?
ਇਹ ਪਹਿਲਾ ਸੂਆ ਸੂੰਦੀ ਵੈੜ।
ਠੀਕ ਆ।
ਹਾਂਜੀ।
ਕਿੰਨੇ ਦਿਨ ਬਾਕੀ ਆ ਬਾਈ?
ਇਹਦੇ 10 ਦਿਨ ਪਏ ਆ ਜੀ।
10 ਦਿਨ ਪੜੀ ਪੜੂ ਥੱਲੋਂ ਹਨਾ।
ਹਾਂਜੀ।
ਵੱਛੀ ਦਾ ਮੂੰਹ ਮਾ ਦਿਖਾਈ ਬਈ ਮਾੜਾ ਜਿਹਾ ਯਾਰ। ਕੁਆਲਿਟੀ ਵੇਖੋ ਬਾਈ। ਹਾਂ, ਨਹੀਂ ਠੀਕ ਆ ਵੀਰੇ। ਹਾਂ, ਤੇ ਬਾਈ ਕੀ ਰੇਟ ਰਹੂਗਾ? ਦੇਣ ਲੈਣ ਵਾਲੀਆਂ ਗੱਲਾਂ ਨੇੜੇ ਹੀ।
ਰੇਟ ਮੁੱਲ ਭਾਵੇਂ 52 ਤੇ 50,000 ਦੀ ਵੱਛੀ।
ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ, ਖੋਲੀ ਭਰਾ। ਠੀਕ ਆ ਯਾਰ ਬਾਈ। ਲੈ ਵੀ ਮਿੱਤਰੋ, ਰੇਟ 52,000 ਰੁਪਇਆ, 50,000 ਦੀ ਤੁਹਾਨੂੰ ਮਿਲ ਜੂਗੀ ਕਰਮਾਂ ਵਾਲੀ, ਦੇਖ ਸਕਦੇ ਆ। ਹਜੇ 10 ਦਿਨਾਂ ਦੀ ਕੱਚੀ ਆ ਵੱਛੀ ਬਾਈ। ਬਣ ਲੈ ਜਾ, ਤੋਰ ਦੇ ਮਾੜੀ। ਥੱਲੋਂ ਥੱਲੋਂ ਤਾਂ ਬ੍ਰਾਂਡ ਹੀ ਆ ਹਨਾ। ਨਹੀਂ ਠੀਕ ਆ ਵੀਰੇ ਯਾਰ। ਕੀ ਮਾੜੀ ਆ ਬਾਈ ਅੱਜ ਚੀਜ਼ ਵੀ ਆ ਹਨਾ। ਓਕੇ ਆ ਜਾਵਾਂ ਜਿੰਨੀ ਹੈਗੀ ਆ ਯਾਰ ਕਰਮਾਂ ਵਾਲੀ। ਹਜੇ ਦਿਨ 10 ਲੈ ਜੂ ਵੀਰੇ ਹਨਾ।
ਹਾਂਜੀ।
ਅੱਛਾ ਵੀਰੇ, 2 ਨੰਬਰ ਵਾਲੀ ਗਾਂ ਬਾਈ, ਇਧਰਲੀ ਗਾਂ ਜਿਹੜੀ
ਇਹ ਗੱਭਣ ਆ ਜੀ।
ਇਹ ਗੱਭਣਾ, ਕਿੰਨੇ ਦਿਨ ਬਾਕੀ ਹੈ ਵੀਰੇ ਇਹਦੇ?
ਹਾਂਜੀ। ਇਹਦੇ ਵੀ 10 ਦਿਨ ਹੀ ਕਿਹਾ ਮਾਲਕਾਂ ਨੇ।
10 ਦਿਨ। ਤੋਰੀ ਵੀਰੇ, ਕੱਢੀ ਬਾਹਰ ਨੇ ਵੀ ਖੋਲੀ ਮਾੜਾ। ਮੂੰਹ ਮਾ ਇਹਦਾ ਹੀ ਬਹੁਤ ਸੋਹਣਾ ਹਨਾ।
ਹਾਂਜੀ।
ਥਣ ਤੁਹਾਨੂੰ ਵੀ ਚੰਗਾ ਲੱਗਾ ਬਗੜੇ ਬਾਈ।
ਹਾਂਜੀ।
ਇਹ ਦੂਜਾ ਸੂਆ ਸੂੰਦੀ ਹੈ ਬਾਈ?
ਇਹ ਦੂਜਾ ਸੂਆ ਸੂੰਦੀ ਹੈ।
ਠੀਕ ਹੈ ਵੀਰੇ। ਇਹਦੇ ਕਿੰਨੇ ਦਿਨ ਦੱਸਿਆ ਸੀ?
ਇਹਦੇ ਵੀ 10 ਦਿਨ ਹੀ ਕਿਹਾ ਜੀ।
ਠੀਕ ਹੈ ਬਾਈ, ਠੀਕ ਹੈ। ਲੈ ਵੇਖੋ ਬਾਈ ਮਿੱਤਰੋ, ਕਰਮਾਂ ਵਾਲੀ ਗਾਂ ਟਿਕਾਣੇ ਦੀ ਹੈ ਵੀ ਹਨਾ। ਲੈ ਜਾ ਵੀਰੇ, ਤੋੜ ਦੇ ਮਾੜੀ। ਲਿਆ ਵੀਰੇ, ਮੋੜ ਲਿਆ ਵੱਡੇ ਬਾਈ। ਹਾਂ, ਵੇਖੋਗਾ ਕਰਾਂ ਦੀ ਕਰਮਾਂ ਵਾਲੀ ਐ ਕਰਦੀ ਨਾ ਉੱਡੂ ਉੱਡੂ।
ਆ ਜਾ।
ਭਾ ਤਾਂ ਤੁਹਾਨੂੰ ਬਸ ਯਕੀਨ ਕਰਿਓ ਲੁੱਟਣ ਵਾਲਾ ਮੇਲਾ ਹੀ ਆ। ਜਿਹੜਾ ਪਹਿਲਾਂ ਵੀਡੀਓ ਦੇਖ ਗਿਆ ਉਹੀ ਟੈਂਪੂ ਤੇ ਚੜਾ ਗਿਆ, ਸਮਝ ਲਓ ਆਹ ਗੱਲ ਹੋਣੀ ਆ। ਵੀਰੇ ਕੀ ਰੇਟ ਰਹੂਗਾ ਬਾਈ?
ਇਹਦਾ ਮੁੱਲ ਆ ਜੀ 55,000।
ਇਹ ਕਿੰਨੇ ਦੀ ਦੇ ਦਈਏ?
ਇਹ ਆਪਾਂ 52 ਹੀ ਦੇ ਦਾਂਗੇ।
ਲੱਖ ਦਾ ਜੋੜਾ ਜਾਣ ਦੀਏ?
ਚੱਲ ਦੇ ਦਾਂਗੇ।
ਬਸ ਠੀਕ ਹੈ, ਜਾਣ ਦੇ, ਕੋਈ ਨਹੀਂ, ਨਿਬੇੜ ਕੰਮ। ਲੈ ਵੀ ਮਿੱਤਰੋ, ਲੱਖ ਦਾ ਜੋੜਾ, ਲੱਖ ਦਾ ਜੋੜਾ, ਆ ਜਾਓ ਲੁੱਟ ਲਓ ਮੇਲਾ। ਤੇ ਆਹ ਜਿਹੜਾ ਬਾਈ ਐਂਡ ਵਾਲਾ ਪੀਸ ਆ,
ਇਹ ਥੱਲੇ ਬਈ 8 ਕਿਲੋ ਦੁੱਧ ਆ, ਆਪਦਾ ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾਵੇ।
ਹਾਂ ਠੀਕ ਹੈ ਬਾਈ। ਬੱਚਾ ਮਗਰ ਕਿ ਵੱਛੀ ਬਾਈ?
ਠੀਕ ਹੈ, ਵੱਛਾ ਜੀ ਮਗਰ।
ਠੀਕ ਹੈ। ਸੂਈ ਕਿੱਦਣ ਆ ਵੀਰੇ?
ਸੂਈ ਨੂੰ 6-7 ਦਿਨ ਹੋ ਗਏ।
ਠੀਕ ਹੈ। ਬੁਲਾਵੇਂ ਜੇ ਤਾਂ ਐ ਪੈਂਦੇ ਜਿਵੇਂ ਹਾਈਵੇ ਬਣਦਾ ਨਵਾਂ ਹਨਾ।
ਇਹ ਬਾਤ ਤੋਹਫਾ ਹੀ ਆ ਸਮਝ ਲੈ ਦੁੱਧ ਪੀਣ ਵਾਲੇ ਲਈ।
ਠੀਕ, ਕਿੰਨੇ ਦਾ ਬਾਈ?
ਇਹ ਮੁੱਲ 32,000, ਦੇਣੀ 30,000 ਦੀ।
ਦੇਣੀ ਕਿੰਨੇ ਦੀ? ਤੋਰੀ ਯਾਰ ਫਿਰ ਤਾਂ ਬਾਈ। ਠੀਕ ਆ ਯਾਰ, ਕੋਈ ਮਾੜੀ ਨਹੀਂ ਇੰਨੇ ਦੀ ਹਨਾ। ਹਾਂ ਯਾਰ ਵਾਕਈ ਹੈ। ਚੋਣ ਚਾਣ ਕਿਵੇਂ ਆ ਬਾਈ?
ਚੋਣ ਇੱਕ ਨੰਬਰ ਆ।
ਠੀਕ ਆ, ਚੋਣ ਇੱਕ ਨੰਬਰ ਆ ਹੈ। ਨਹੀਂ ਠੀਕ ਆ ਬਾਈ, ਲੈ ਜਾ ਬਾਈ। ਹਾਂ, ਚਿੱਚੜ ਚੁੱਚੜ ਪੈ ਗਏ ਨਾ ਥੋੜੇ ਜਿਹੇ। ਇਹ ਸੂਆ ਕਿੰਨਵਾਂ ਬਾਈ ਇਹ?
ਪਹਿਲਣ ਪਹਿਲਣ।
ਅੱਛਾ, ਪਲੋਣੀ ਆ। ਠੀਕ ਆ ਬਾਈ, ਥੱਲੋਂ ਥੱਲੋਂ ਵੀ ਚੰਗੀ ਆ ਯਾਰ। ਟੂਈ ਦਾ ਚੱਕ, ਟੂਈ ਦਾ ਹੀ ਆ ਬਸ ਹਨਾ ਬਾਈ। ਹਾਂ, ਮੂੰਹ ਮਾਲ ਤਾਂ ਬੜੀ ਕੁਆਲਿਟੀ ਚੰਗੀ ਆ। ਹੂੰ ਹੂੰ ਸਹੀ ਗੱਲ ਆ ਵੀਰੇ, ਕੋਈ ਸ਼ੱਕ ਨਹੀਂ ਬਾਈ। ਇਹ ਕਿੰਨੇ ਦੀ ਦੇ ਦਈਏ ਫਿਰ ਵੀਰੇ?
ਇਹ ਮੁੱਲ 32 30,000 ਦੀ।
ਅੱਛਾ, ਜੋ ਤਿੰਨੇ 1,30,000, 1,30,000 ਦੀਆਂ ਤਿੰਨੇ।
ਉਹ ਹਾਂ ਤੂੰ ਜੋੜ ਲਾ।
ਲੈ ਵੀ ਮਿੱਤਰੋ, ਕਿੱਥੇ ਜਰਸੀ ਇੱਕ ਹੀ ਆਉਂਦੀ 80-90 ਨੂੰ ਹਨਾ ਬਾਈ, ਤੇ 1,30,000 ਦੇ ਵਿੱਚ ਤਿੰਨ। ਬਸ ਐਨ ਕੁੰਡੇ ਲਾ ਲਓ ਖੁਰਲੀ ਤੇ, ਤੇ ਬਸ ਕਰਮਾਂ ਵਾਲੀਆਂ ਓਕੇ ਆ ਜਾਵਾਂ। ਅੱਛਾ, ਨੰਬਰ ਪਕੜੇ ਬਾਈ।
9849 21532।
ਮਾਰੀ ਮੈਂ ਦੋ ਦੋ ਧਾਰਾਂ ਹੀ ਮਾਰੀ ਦੇ, ਲੈ ਦੂਜੀਆਂ ਹੀ ਮਾਰ ਦੇ ਬਾਈ। ਬਸ ਠੀਕ ਆ ਯਾਰ, ਓਕੇ, ਬਸ ਕਰ ਹੁਣ। ਤੇ ਨੰਬਰ ਬੋਲੀ ਇੱਕ ਵਾਰੀ ਫਿਰ।
9849 21532।
ਹਾਂ ਠੀਕ ਆ ਬਈ, ਇਸ ਨੰਬਰ ਤੇ ਕਰ ਲਿਓ ਰੱਬ।
ਇਹ ਚਾਰ ਦੰਦ ਆਈ ਵੈੜ ਆ, ਚੌਗੀ ਆ ਮੂੰਹ ਪਹਿਲਣ।
ਠੀਕ ਹੈ ਬਈ, ਆਪਦਾ ਨਾਲ ਰਾਬਤਾ ਕਾਇਮ ਤੇ ਜਾਣਕਾਰੀ ਲਈ ਨੰਬਰ ਸਕਰੀਨ ਤੇ ਆ। ਪਿੰਡ ਹੈਗਾ ਜਿਹੜਾ ਮਿੱਤਰੋ ਬਘੇਲਾ, ਕਰ ਦਿਓ ਬਾਈ ਨੂੰ ਵਿਹਲਾ, ਸਾਰੀ ਜਾਣਕਾਰੀ।